ਐਸਐਸਐਫ ਸੁਰੱਖਿਆ ਸੁਰੱਖਿਆ ਸੜਕ ਸੁਰੱਖਿਆ ਫੋਰਸ ਗਰਾਸਪੁਰ ਐਸਆਈ सुरेंद्र ਸਿੰਘ ਵਾਇਰਲੈਸ ਕੰਟਰੋਲ ਰੂਮ ਤੋਂ ਸੂਚਨਾ ਮਿਲੀ ਵੀ ਬਸ ਸਟੈਂਡ ਤੇ ਨਾ ਕੋਈ ਇਨਸੀਡੈਂਸ ਹੋ ਗਿਆ ਘਾਸਾ ਹੋ ਗਿਆ ਉਹ ਅਹੀਂ ਆਏ ਆ ਤੇ ਨਾਲ ਹੀ ਐਂਬੂਲੈਂਸ ਨੂੰ ਵੀ ਫੋਨ ਕੀਤਾ ਲੋਕਾਂ ਦੇ ਉਹ ਆ ਗਈ ਹੈ ਉਹ ਬੰਦੇ ਦੇ ਜੀ ਤੇ ਸੱਟ ਲੱਗੀ ਆ ਉਹਦੇ ਲੈ ਗਏ ਐਂਬੂਲੈਂਸ ਵਾਲੇ ਤੇ ਇੱਥੇ ਟਰੈਕਟਰ ਖੜਾ ਹੋਇਆ ਉਹਦੇ ਤੇ ਸਟੰਟ ਕਰ ਰਹੇ ਨੇ ਉਹਨੇ ਤਿੰਨ ਚਾਰ ਜਣੇ ਆ ਉਹਦੇ ਉਹ ਵੀ ਕਹਿੰਦੇ ਸਾਡਾ ਵਾ ਬੰਦਾ ਆਪਣਾ ਹੀ ਆ ਸਾਡਾ ਉਨੋਂ ਸਿਵਲ ਹਸਪਤਾਲ ਡਾਗੇ ਨੇ ਹੁਣ ਥਾਣੇ ਵਾਲੇ ਵੀ ਅਸੀਂ ਸੱਦ ਲਿਆ ਹੁਣ ਦੇਖੋ ਅਗੇ ਜੇ ਤੇ ਕੋਈ ਕਾਰਵਾਈ ਕਰਾਉਣੀ ਚਾਹੋਗੇ ਤੇ ਕਰ ਦੇਣਗੇ ਉਹ ਨਹੀਂ ਤੇ ਹਾਂ ਜੀ ਤਲਵਾਰ ਸੀ ਇੱਕ ਉਹਨਾਂ ਕੋਲੋਂ ਉਹ ਕਹਿੰਦੇ ਅਸੀਂ ਸੇਫਟੀ ਵਾਸਤੇ ਗੱਨਾ ਖੜਨੀ ਆ ਤੇ ਉਹਦੀ ਸੇਫਟੀ ਵਾਸਤੇ ਰੱਖੀ ਜੇ ਤੇ ਮੈਂ ਕਿਹਾ ਤੁਸੀਂ ਲੈਣੇ ਇਹਨੂੰ ਕਿਤੇ ਰੱਖ ਕੇ ਆਇਆ ਕਰੋ ਰਾਤ ਨੂੰ ਜਦੋਂ ਤੁਹਾਨੂੰ ਸੇਫਟੀ ਚਾਹੀਦੀ ਹੈ ਤੇ ਇਹਨੂੰ ਨਾਲ ਦੇਖਣਾ ਵੀ ਹੁਣ ਬਾਜ਼ਾਰ 'ਚ ਵੀ ਲਈ ਫਿਰਨੀ ਤੁਸੀਂ ਹੁਣ ਕੀ ਕਾਰਵਾਈ ਕਰਦੇ ਇਹ ਹੁਣ ਸਿਟੀ ਵਾਲਿਆਂ ਆਈਓ ਆਉਂਦਾ ਤਾਂ ਵੇਖ ਲੈਂਦਾ ਵੀ ਜੇ ਤੇ ਉਹਨਾਂ ਕੋਈ ਕਾਰਵਾਈ ਕਰਾਉਣੀ ਆ ਜਿਹੜਾ ਇਹ ਹਸਪਤਾਲ ਦਾ ਆਖਲਾ ਬੰਦਾ ਕਿਦੇ ਸਾਟ ਲੱਗੀ ਐ ਉਹਦੇ ਕਟਿੰਗ ਦੇਖਣਗੇ ਵੀ ਜਿੱਦ ਕਿਸੇ ਕਰਾਉਣੀ ਐ ਨਹੀਂ ਤੇ ਫਿਰ ਉਹਨਾਂ ਰਾਜ ਨਮਾ ਕਰ ਦੇਣਗੇ ਉਹ ਇਲਾਜ ਕਰਾ ਦੇਣਗੇ ਉਹਨਾਂ ਦਾ